ਤਿੰਨ ਦਿਨਾ ਤੋਂ ਲਾਪਤਾ ਹੋਇਆ ਬੱਚਾ ਅੱਜ ਪਿੰਡ ਦੀ ਨਹਿਰ ਚੋਂ ਮਿਲਿਆ ਪੇਤ ਭਰੇ ਹਲਾਕੇ ਚ ਤਿੰਨ ਪੈਣਾ ਦਾ ਇੱਕੋ ਤਾਂ ਭਰਾ ਸੀ 9 ਸਾਲਾ ਲਾਪਤਾ ਹੋਏ ਬੱਚੇ ਦੀ ਪਿੰਡ ਦੀ ਨਹਿਰ ਵਿੱਚੋਂ ਮਿਲੀ Laash ਇਲਾਕੇ ਚ ਦਹਿਸ਼ਤ ਦਮ ਹੋਣੀ ਪੁਲਿਸ ਵੱਲੋਂ Laash ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਪੱਟੀ ਭੇਜ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤਰਮ ਤਾਰਨ ਤੋਂ ਅਮਰਿਤ ਸਿੰਘ ਪ੍ਰਿੰਸ ਦੀ ਖਾਸ ਰਿਪੋਰਟ ਕੀ ਨਾਮ ਆਪੀ ਤੁਹਾਡਾ ਮੇਰਾ ਕਬਸ ਕਿਹੜਾ ਪਿੰਡ ਆ ਮੜੀਗਾ ਹੁਸੈਨ ਅੱਜੇ ਮੁੰਡੇ ਦੀ 9 ਸਾਲਾ ਦੀ ਜਿਹੜੀ ਡੈੱਡ ਬੋਡੀ ਬਰਾਮਦ ਹੋਈ ਕਿੱਥੋਂ ਬਰਾਮਦ ਹੋਈ ਤੇ ਕੀ ਲੱਗਦਾ ਤੁਹਾਡਾ ਇਹ ਜੀ ਮੇਰਾ ਪੋਤਰਾ ਲਾਪਤਾ ਇੱਥੇ ਨਲੇ ਦੇ ਵਿੱਚ ਹੋਈ ਇੱਕ ਦਿਨ ਦਾ ਲਾਪਤਾ ਸੀਗਾ ਇਹ ਤੇ ਪਸੂ ਪਸੂਆਂ ਆਪਣਾ 11 ਹੋਇਆ ਤੇ ਕੀ ਸ਼ੱਕ ਕੀ ਸੀਗਾ ਕਿਸਨੇ ਆਹ ਪਿੰਡੋਂ ਮੁਰਸਾ ਦੇ ਇਤਬਾਰ ਤੇ ਥਾਣੇ ਦਰਖਾਸਤ ਦਿੱਤੀ ਸੀ ਹਾਂਜੀ ਹਾਂਜੀ ਤੇ ਕੀ ਪੁਲਿਸ ਨੇ ਕੀ ਆਸਵਸ਼ਨ ਦਵਾਇਆ ਸੀਗਾ ਪੁਲਿਸ ਨੇ ਹੋ ਆਖਿਆ ਪਤਾ ਪਤਾ ਕਰੋ ਤੇ ਤੁਹਾਨੂੰ ਸ਼ੱਕ ਚ ਬੈਧਿਆ ਇਹ ਤੇ ਹੂੰ ਤੇ ਫਿਰ ਅੱਜ ਕਿਦਾਂ ਪਤਾ ਲੱਗਾ ਵੀ ਡੈੱਡ ਬੋਡੀ ਇੱਥੇ ਅੱਜ ਇੱਥੇ ਵੇਖਣਾ ਹੈ ਫੇਰ ਦੁਬਾਰੇ ਜੀ ਹੂੰ ਮੁੰਡੇ ਕਲਾਇਆ ਅੱਛਾ ਤੇ ਇੱਥੇ ਗਾਹਣ ਕੇ ਵੇਖਾ ਦੇ ਕੀ ਮੰਗ ਕਰਦੇ ਹੋ ਦੇਖ ਲਓ ਜੀ ਇੱਕ ਮਿੰਟ ਜਿਹੜੇ ਜਿਹੜੀ ਡੈੱਡ ਬੋਡੀ ਬਰਾਮਦ ਹੋਈ ਕੋਈ ਚੋਟ ਚੋਟ ਦੇ ਨਿਸ਼ਾਨ ਕੋਈ ਮਤਲਬ ਕਿ ਕੋਈ ਜ਼ਖਮੀ ਵਗੈਰਾ ਕੀਤਾ ਹੋਵੇ ਬੱਚੇ ਨੂੰ ਹਾਂ ਨਾ ਕੋਈ ਨਹੀਂ ਗਾਇ ਨਹੀਂ ਹੈਗਾ ਸੀਗਾ ਕਿ ਨਾ ਕੀ ਬੱਚੇ ਦਾ ਪ੍ਰਤਾਵ ਹੋਰ ਪ੍ਰਤਾਵ ਅੱਛਾ ਕੀ ਮੰਗ ਕਰਦੇ ਜੋ ਜਿਹੜੀ ਨੌਜਵਾਨ ਦੀ ਮੌਤ ਹੋ ਗਈ ਆ ਲੜਕੇ ਦੀ ਮਾਂ ਕਹੇ ਹੁਣੇ ਛੋਟੀਆਂ ਭੈਣਾਂ ਨੇ ਵਿਚਾਰੀਆਂ ਉਹਨਾਂ ਨੂੰ ਕੋਈ ਦਿੱਤਾ ਕੋਈ ਸਹਦਾ ਜੇ ਕੱਲਾ ਕੱਲਾ ਇਹ ਕੱਲਾ ਕੱਲਾ ਵੀਰ ਉਹਨਾਂ ਦਾ ਤੇ ਜਿਹੜੇ ਕਾਤਲ ਆ ਉਹਨਾਂ ਦੇ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ ਉਹਨਾਂ ਉਹਨਾਂ ਦੀ ਸਭ ਤੋਂ ਸਭ ਤੋਂ ਸਭ ਤੋਂ ਸਭ ਤੋਂ ਕਰੋਨਵਾਇ ਕੀਤੀ ਜਾਵੇ ਕੀ ਨਾਮ ਹੈ ਭਾਜੀ ਤੁਹਾਡਾ ਮਰਨਾ ਚਰਨਜੀਤ ਸਿੰਘ ਕਿਹੜਾ ਪਿੰਡ ਹੈ ਮਾੜੀ ਗੌਰ ਸਿੰਘ ਆ ਜਿਹੜੇ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਬਰਾਮਦ ਹੋਈ ਆ ਕੀ ਨਾਮ ਹੈ ਇਹਦਾ ਉਹਦਾ ਨਾਮ ਹੈ ਗੁਰਪ੍ਰਤਾਪ ਸਿੰਘ ਅੱਛਾ ਕਿਹੜਾ ਪਿੰਡ ਹੈ ਇਹਦਾ ਮਾੜੀ ਗੌਰ ਸਿੰਘ ਕਿੱਥੋਂ ਬਰਾਮਦ ਕਿੱਥੋਂ ਹੋਈ ਲਾਸ਼ ਇਹ ਡਰੇਨ ਦੇ ਉੱਤੇ ਹੋਈ ਆ ਤੇ ਜਿਆਦਾ ਨੱਜ ਹੋ ਗਿਆ ਅੱਛਾ ਕਿੰਨੇ ਕ ਵਜੇ ਦੀ ਘਟਨਾ ਜਦੋਂ ਬਰਾਮਦ ਹੋਈ ਇਹ 11 ਵਜੇ ਮੈਂ ਘਰੋਂ ਚੌਕੇ ਖੜਿਆ ਸੀ 11:30 ਮਸ਼ਾ ਮੜ ਕੇ ਉਹਦੇ ਬਾਅਦ ਵਿੱਚ ਪੁਲਿਸ ਨੇ ਬਹੁਤ ਜਿਆਦਾ ਕੈਮਰੇ ਪੋਲੇ ਅਸੀਂ ਬਹੁਤ ਜਿਆਦਾ ਕੈਮਰੇ ਪੋਲੇ ਕਿਸ ਕੈਮਰੇ ਦੇ ਵਿੱਚ ਵੀ ਨਹੀਂ ਆਇਆ ਤੇ ਅੱਜ ਕਿਦਾਂ ਪਤਾ ਲੱਗਾ ਵੀ ਇੱਥੇ ਇਹ ਮੁੰਡਾ ਅੱਜ ਇਹ ਮੁੰਡੇ ਸਾਰੇ ਘਰੇ ਸੀ ਮੁੰਡੇ ਆਂਦੇ ਵੀ ਚਲੋ ਡਰੇ ਨਾਲ ਚੱਲੀਏ ਅਗਰ ਡਰੇ ਤੇ ਵੇਖ ਕੇ ਜਦੋਂ ਇੱਥੇ ਗਾਂ ਤੁਰੇ ਆਏ ਤੇ ਅਗਲੇ ਬੰਦੇ ਆਣ ਕੇ ਵੇਖੇ ਪਾਣੀ ਦੇ ਵਿੱਚ ਪਿਆ ਹੈ ਤੇ ਕੋਈ ਛੱਡ ਦਾ ਨਿਸ਼ਾਨ ਕੋਈ ਸਰ ਦਾ ਨਿਸ਼ਾਨ ਕੋਈ ਨਹੀਂ ਇੱਕੋ ਦੀ ਅੱਖਾਂ ਦੇ ਵਿੱਚੋਂ ਖੂਨ ਆ ਜੋ ਖੂਨ ਨਿਕਲਦਾ ਤੇ ਇੱਕ ਨੱਕ ਜੋ ਨਿਕਲਦਾ ਹੈ ਅਚੰਭਾ ਕੀ ਆ ਵੀ ਕੋਈ ਕਤਲ ਕੀਤਾ ਗਿਆ ਤਾਂ ਹਾਂਜੀ ਸ਼ੱਕ ਹੈ ਕਿ ਇਹੋ ਹੀ ਕਤਲ ਕੀਤਾ ਗਿਆ ਕੀ ਮੰਗ ਕਰਦੇ ਹੋ ਮਾਂਗਵਦੀ ਇਹੋ ਜਿਹੀ ਸਪੋਟੀਆਂ ਦੀਆਂ ਤਿੰਨ ਭੈਣਾਂ ਨੇ ਕੱਲਾ-ਕੱਲਾ ਭਰਾ ਆ ਤੇ ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਆਇਆ ਏ ਧੱਕੇ ਦੇ ਕੋਈ ਨਾ ਕੋਈ ਗੱਲਬਾਤ ਕੀਤੀ ਹੈ ਫਿਰ ਉਹ ਤੋਂ ਨਾ ਜਿਹੜਾ ਇੱਕ ਬੱਚਾ ਆ ਇਹਦੇ ਮਾਪੇ ਤੇ ਲੇਬਰ ਦਾ ਕੰਮ ਕਰਦੇ ਆ ਪਾਦਰ ਕਿਸੇ ਦੇ ਨਾਲ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਤੇ ਮਾਤਾ ਕਬਾੜੀ ਦੀ ਦੁਕਾਨ ਤੇ ਲੱਗੀ ਹੋਈ ਹੈ ਇਹਦੀ ਭੈਣ ਜਿਹੜੀ ਆ ਉਹ ਦਵਾਈ ਲੈਣ ਗਈ ਆ ਤੇ ਬੱਚਾ ਬਾਹਰ ਬੱਚਿਆਂ ਨਾਲ ਹੀ ਖੇਡਦਾ ਹੈ 11:00 ਵਜੇ ਦੇ ਕਰੀਬ ਬੱਚਾ ਘਰ ਨਹੀਂ ਆਇਆ ਤੇ ਭੈਣ ਜਿਹੜੀ 12 1 ਵਜੇ ਆਈ ਆ ਜਦੋਂ ਉਹਨੇ ਕੋਈ ਖਾਣਾ ਪੀਣਾ ਬਣਾਇਆ ਤੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਨਹੀਂ ਲੱਭਾ ਫਿਰ ਉਹਨੇ ਪਿੰਡ ਦੇ ਵਿੱਚ ਪਤਾ ਕੀਤਾ ਤੇ ਈਵਨਿੰਗ ਟਾਈਮ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਉਸ ਕੰਦੀ ਜਿਹੜਾ ਥਾਣਾ ਪਿੱਖੀ ਪਿੰਡ ਵਿਖੇ ਜਿਹੜਾ ਨਵਾਲਗ ਬੱਚਾ ਗੁੰਮ ਹੋਣ ਤੇ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਸੋ ਅੱਜ ਇਹਦੀ ਡੈੱਡ ਬੋਡੀ ਜਿਹੜਾ ਪਿੰਡ ਦੇ ਨਾਲ ਹੀ ਇੱਕ ਜਿਹੜਾ ਗੰਦਾ ਨਾਲਾ ਜਾਂਦਾ ਡ੍ਰੇਨ ਹੈਗੀ ਆ ਉਹਦੇ ਵਿੱਚੋਂ ਬਰਾਮਦ ਹੋਈ ਆ ਸੋ ਡੈੱਡ ਬੋਡੀ ਕਬਜ਼ੇ 'ਚ ਲੈ ਕੇ ਪੋਸਟਮਾਰਟ ਵਾਸਤੇ ਭੇਜ ਦਿੱਤੀ ਗਈ ਇਤਾ ਪੋਸਮਾਟਮ ਕਰਾ ਕੇ ਕੌਜ਼ ਆਫ ਡੈਥ ਦਾ ਪਤਾ ਕੀਤਾ ਜਾਊਗਾ ਤੇ ਇਹਨੂੰ ਫਰਦਰ ਇਨਵੈਸਟੀਗੇਟ ਕਰਕੇ ਤੇ ਅਕੀ ਦੋਸ਼ੀਆਂ ਤੱਕ ਪਹੁੰਚੇ ਅਸਰ ਪਰਿਵਾਰ ਦੇ ਕਹਿਣ ਦੇ ਮੁਤਾਬਕ ਜਿਹੜਾ ਆ ਬੱਚਾ ਆ ਉਹਨੂੰ ਚੁੱਕ ਕੇ ਲੈ ਕੇ ਗਿਆ ਹੈ ਕੋਈ ਕੋਈ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਜੀਬ ਗੱਲ ਹਨ ਦੋ ਕਿਸਮ ਦੀਆਂ ਜਿਹੜੀਆਂ ਇਨਵੈਸਟੀਗੇਸ਼ਨਸ ਮੌਕੇ ਤੇ ਆਈਆਂ ਸੀ ਕੁਝ ਨੇ ਕਿਹਾ ਸੀ ਸਾਨੂੰ ਜਿਹੜਾ ਮੋਟਰਸਾਈਕਲ ਇੱਕ ਇਹਨਾਂ ਦੇ ਏਰੀਆਜ਼ ਨੂੰ ਘੁੰਮਦਾ ਦੇਖਿਆ ਪਰੰਤੂ ਉਹ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਪਿੰਡ ਨੂੰ ਆਉਣ ਜਾਣ ਵਾਲੇ ਸਾਰੇ ਰਸਤਿਆਂ ਤੇ ਕੁਈ ਇਦਾਂ ਦੀ ਐਵੀਡੈਂਸ ਸਾਨੂੰ ਨਹੀਂ ਮਿਲੀ ਉਦੋਂ ਦੇ ਮੌਕੇ ਦੇ ਹਿਸਾਬ ਨਾਲ ਚਲੋ ਇਹਦੀਆਂ ਜਿਹੜੀਆਂ ਰਿਮਾਨ ਲੱਗੀਆਂ ਹੋਈਆਂ ਸੋ ਇੱਕ ਇਹ ਬੱਚਿਆਂ ਨਾਲ ਖੇਡਦਾ ਸੀ ਦੂਜੇ ਬੱਚਿਆਂ ਨੇ ਦੱਸਿਆ ਵੀ ਆਹ ਫਲਾਣੇ ਬੱਚੇ ਨਾਲ ਖੇਡਦਾ ਸੀ ਉਹਦੇ ਕੋਲੋਂ ਵੀ ਪੁੱਛਗਿੱਛ ਕੀਤੀ ਪਰੰਤੂ ਉਹ ਪੁਲਿਸ ਨੂੰ ਵੇਖ ਕੇ ਕੱਲ ਘਬਰਾ ਗਿਆ ਸੋ ਇਹਨੂੰ ਹਰ ਪਹਿਲੂ ਦੇ ਆਧਾਰ ਤੇ ਜਿਹੜਾ ਸੱਚ ਨੂੰ ਸਾਹਮਣੇ ਲਿਆ ਕੇ ਤੇਦੀ ਕਾਰਵਾਈ ਨੂੰ ਕੀਤਾ